ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। 2-3 ਦਿਨ ਹੋ ਗਏ ਵਲੌਗ ਬਣਾਏ ਨਹੀਂ, ਥੋੜ੍ਹਾ ਗੰਗਾ ਕਰਕੇ ਮਨ ਜਿਹੜਾ ਉਹ ਪਰੇਸ਼ਾਨ ਜਿਹਾ ਸੀਗਾ ਤੇ ਇਸ ਕਰਕੇ ਮਨ ਨਹੀਂ ਕੀਤਾ ਬਣਾਉਣ ਨੂੰ। ਬਟ ਮੇਰੇ ਹਸਬੈਂਡ ਨੇ ਮੋਟੀਵੇਟ ਕੀਤਾ ਕਿ ਨਹੀਂ, ਤੂੰ ਵਲੌਗ ਬਣਾਇਆ ਕਰ, ਇਹ ਤੇਰੀ ਮਿਹਨਤ ਆ, ਤੂੰ ਮਿਹਨਤ ਨਾਲ ਇੱਥੋਂ ਤੱਕ ਆਪਣੇ ਚੈਨਲ ਨੂੰ ਲੈ ਕੇ ਆਈ ਆ, ਸੋ ਆਪਣਾ ਵਲੌਗ ਜਿਹੜੇ ਉਹ ਕੰਟੀਨਿਊ ਰੱਖੋ। ਤੇ ਸੋ ਇਸ ਲਈ ਆਪਾਂ ਅੱਜ ਇਹ ਵਾਲਾ ਵਲੌਗ ਜਿਹੜਾ ਉਹ ਬਣਾਇਆ। ਸਵੇਰੇ ਆਪਾਂ ਜਾ ਆਏ ਸੀਗੇ ਗੰਗਾ ਮੰਗੋ ਗੋਰੀ ਵੱਲੋਂ, ਉਹਨਾਂ ਦੀ ਹਵੇਲੀ ਦੀ ਸਾਫ਼ ਸਫਾਈ ਕਰ ਆਏ ਸੀ। ਫਿਰ ਆ ਕੇ ਜਿਹੜੀ ਮੇਰੀ ਮੈਡੀਸਿਨ ਹੁੰਦੀ ਆ IBS D ਦੀ, ਉਹ ਮੈਂ ਪੀਤੀ। ਉਹ ਪੀ ਕੇ ਬਾਅਦ ਵਿੱਚ ਕੁਛ ਨਹੀਂ ਖਾਣਾ ਪੀਣਾ ਹੁੰਦਾ ਅੱਧਾ ਘੰਟਾ, ਤੇ ਇਸ ਕਰਕੇ ਮੈਂ ਲੱਗ ਪਈ ਸੀ ਇਹਨਾਂ ਕੱਪੜਿਆਂ ਦੀਆਂ ਤਹਿਵਾਂ ਲਾਉਣ। ਤੇ ਇੱਕ ਦੋ ਦਿਨ ਹੋ ਗਏ ਆ ਕੱਪੜੇ ਵੀ ਧੁੱਪ ਨਿਕਲਦੀ ਆ। ਪਹਿਲਾਂ ਤਾਂ ਮੀਂਹ ਪੈਂਦਾ ਰਿਹਾ ਕਿੰਨੇ ਦਿਨ, ਹੁਣ 3-4 ਦਿਨ ਹੋਏ ਆ ਵੀ ਸਾਡੇ ਇੱਧਰ ਪਿੰਡਾਂ ਵੱਲ ਉਹਨੂੰ ਕੀ ਕਹੀਦਾ, ਧੁੱਪ ਨਿਕਲਣ ਲੱਗੀ ਆ ਤੇ ਮੀਂਹ ਹਟਿਆ। ਨਹੀਂ ਤਾਂ ਪਹਿਲਾਂ ਤਾਂ ਲਗਾਤਾਰ ਹੀ ਕਿੰਨੇ ਦਿਨ ਹੋ ਗਏ ਜਿਹੜਾ ਮੀਂਹ ਸੀ ਸਾਡੇ ਵੱਲ ਪਈ ਜਾਂਦਾ ਸੀ। ਕੱਪੜੇ ਲੀੜੇ ਵੀ ਜਿਹੜੇ ਉਹ ਸੁੱਕਦੇ ਨਹੀਂ ਸੀ, ਚਾਹੇ ਛੱਤਾਂ ਦੇ ਥੱਲੇ ਪਾ ਕੇ ਕੱਪੜੇ ਸੁਕਾ ਤੇ ਲਈਦੇ ਆ, ਪੱਖਾ ਚਲਾ ਲਓ ਚਾਹੇ ਸੁਕਾ ਲਓ, ਬਟ ਜਿਹੜੀ ਉਹ ਸਲਾਬੇ ਜਿਹੀ ਦੀ ਸਮੈਲ ਹੁੰਦੀ ਹੈ ਨਾ ਕੱਪੜਿਆਂ 'ਚੋਂ, ਉਹ ਓਨਾ ਚਿਰ ਜਾਂਦੀ ਨਹੀਂ ਜਿੰਨਾ ਚਿਰ ਕੱਪੜਿਆਂ ਨੂੰ ਧੁੱਪ ਨਾ ਸੋਹਣੀ ਲੱਗੀ ਹੋਵੇ। ਤੇ ਸੋ ਮੈਂ ਜਦੋਂ ਮੀਂਹ ਪੈਂਦੇ ਸੀ ਇੱਕ ਦੋ ਦਿਨ ਮੈਂ ਕੱਪੜੇ ਧੋਤੇ ਨਹੀਂ ਸੀਗੇ, ਤੇ ਕੱਲ੍ਹ ਮੈਂ ਸਾਰੇ ਕੱਪੜੇ ਜਿੰਨੇ ਸੀਗੇ ਉਹ ਧੋਤੇ। ਤੇ 2 ਦਿਨ ਨਹੀਂ ਸੀ ਧੋਤੇ ਤੇ ਕਿੰਨੇ ਕੱਪੜੇ ਹੋ ਗਏ, ਨਹੀਂ ਤੇ ਮੈਂ ਰੋਜ਼ਾਨਾ ਕੱਪੜੇ ਧੋਂਦੀ ਹੁੰਦੀ ਸੀ ਸਿਵਾਏ ਵੀਰਵਾਰ ਤੋਂ। ਤੇ 2 ਦਿਨ ਉਹ ਗੰਗਾ ਦਾ ਵੀ ਉਹ ਵਾਲਾ ਡਾਕਟਰ ਨੇ ਜੋ ਕਿਹਾ, ਉਹਦਾ ਕਰਕੇ ਵੀ ਮਨ ਪਰੇਸ਼ਾਨ ਜਿਹਾ ਹੋ ਗਿਆ ਤੇ ਮੈਂ ਕੰਮ ਜਿਹੜੇ ਇੱਦਾਂ ਹੀ ਕੀਤੇ। ਤੇ ਚਲੋ ਕੋਈ ਨਾ, ਇੱਦਾਂ ਦੇ ਕੰਮ ਤਾਂ ਜਿਹੜੇ ਉਹ ਜ਼ਿੰਦਗੀ 'ਚ ਕਹਿੰਦੇ ਹੁੰਦੇ ਆ ਉਤਾਰ ਚੜ੍ਹਾਵ ਜਿਹੜੇ ਉਹ ਆਉਂਦੇ ਹੀ ਰਹਿੰਦੇ ਆ। ਤੇ ਗੰਗਾ ਤੇ ਜਿਹੜੀ ਕਿਹੜੀ ਸੀ ਸੀ ਤੇ ਮੰਗੋ ਵੀ ਚੈੱਕ ਕਰਾਈ ਤੇ ਡਾਕਟਰ ਨੇ ਕਿਹਾ ਮੰਗੋ ਵੀ ਗੱਭਣ ਨਹੀਂ ਗੀ, ਬਟ ਮੰਗੋ ਦਾ ਉਹ ਕਹਿੰਦਾ ਇੰਨੀ ਡਰ ਵਾਲੀ ਗੱਲ ਨਹੀਂ ਗੀ, ਉਹ ਡਾਕਟਰ ਦੀ ਬੇਵਕੂਫੀ ਸੀਗੀ। ਜਦੋਂ ਮੰਗੋ ਹੀਟ ਵਿੱਚ ਆਈ ਸੀ, ਉਹਨੂੰ ਸੂਈ ਨੂੰ ਹਜੇ ਸਿਰਫ 1 ਮਹੀਨਾ ਹੋਇਆ ਸੀ ਤੇ ਉਹ ਮਗਰੇ ਫਿਰ ਹੀਟ ਵਿੱਚ ਆ ਗਈ ਸੀ। ਤੇ ਉਹ ਕਹਿੰਦਾ ਡਾਕਟਰ ਨੂੰ ਤੁਹਾਨੂੰ ਐਡਵਾਈਸ ਦੇਣੀ ਚਾਹੀਦੀ ਸੀ ਕਿ ਜਦੋਂ ਸੂਣ ਤੋਂ 1 ਮਹੀਨਾ ਬਾਅਦ ਵਿੱਚ ਪਸ਼ੂ ਹੀਟ 'ਚ ਆਵੇ ਤੇ ਕਦੀ ਵੀ ਉਹਦੇ ਇੰਜੈਕਸ਼ਨ ਜਿਹੜਾ ਉਹ ਨਹੀਂ ਲਵਾਉਣਾ ਚਾਹੀਦਾ, ਉਹ ਟਾਈਮ ਛੱਡ ਦੇਣਾ ਚਾਹੀਦਾ। ਉਸ ਤੋਂ ਨੈਕਸਟ ਟਾਈਮ ਜਦੋਂ ਹੀਟ 'ਚ ਆਉਂਦੀ ਫਿਰ ਤੁਹਾਨੂੰ ਉਹਦੇ AI ਉਹਦੀ ਕਰਵਾਉਣੀ ਚਾਹੀਦੀ ਸੀ। ਤੇ ਹੁਣ ਸਾਨੂੰ ਇਹ ਵੀ ਅਕਲ ਆ ਗਈ। ਹੁਣ ਜਦੋਂ ਮੰਗੋ ਹੀਟ ਵਿੱਚ ਆਊ, ਹੁਣ ਬਿਲਕੁਲ ਸਹੀ ਟਾਈਮ ਹੋਊਗਾ। ਹੁਣ ਉਹਨੂੰ 5 ਮਹੀਨੇ ਸੂਈ ਨੂੰ ਹੋ ਚੁੱਕੇ ਆ ਮੰਗੋ ਨੂੰ। ਹੁਣ ਜਦੋਂ ਹੀਟ ਵਿੱਚ ਆਊਗੀ ਫਿਰ ਉਹਦੀ ਉਹ ਕਹਿੰਦਾ AI ਕਰਵਾਇਓ ਤੇ ਉਹ ਉਹਦਾ ਬਿਲਕੁਲ ਸਹੀ ਟਾਈਮ ਹੋਊਗਾ। ਤੇ ਚਲੋ ਕੋਈ ਨਾ, ਇੱਦਾਂ ਦੇ ਵਾਧੇ ਘਾਟੇ ਜਿਹੜੇ ਉਹ ਜ਼ਿੰਦਗੀ 'ਚ ਹੁੰਦੇ ਹੀ ਰਹਿੰਦੇ ਆ। ਤੇ ਵੈਸੇ ਮੰਗੋ ਗੰਗਾ ਗੌਰੀ ਬਿਲਕੁਲ ਠੀਕ ਆ, ਸੇਵਾ ਅਸੀਂ ਉੱਦਾਂ ਹੀ ਕਰੀਦੀ ਆ ਤੇ ਬਟ ਹੁਣ ਥੋੜ੍ਹੀ ਕੇਅਰ ਜ਼ਿਆਦਾ ਕਰੀਦੀ ਆ ਵੀ ਉਹਨਾਂ ਨੂੰ ਹੀਟ ਵਿੱਚ ਲਿਆਉਣ ਲਈ ਵੀਰ ਜੀ ਨੇ ਦੱਸਿਆ ਸੀ, ਇੱਕ ਪ੍ਰੀਤ ਵੀਡੀਓ ਵਲੌਗਸ the I think ਉਹਨਾਂ ਦਾ ਚੈਨਲ ਹੈ ਸ਼ਾਇਦ, ਉਹ ਕਹਿੰਦੇ ਸੀ ਗੁੜ ਵਗੈਰਾ ਇਹਨਾਂ ਨੂੰ ਪਾਇਆ ਕਰੋ। ਤੇ ਗੁੜ ਅਸੀਂ ਉੱਦਾਂ ਦਾ ਉਹਨਾਂ ਨੂੰ ਰੋਜ਼ ਪਾਉਂਦੇ ਹਾਂ ਦੋਨਾਂ ਨੂੰ, ਜ਼ਿਆਦਾ ਵੀ ਨਹੀਂ ਪਾਈਦਾ, ਨੋਰਮਲ ਇੱਕ ਇੱਕ ਪੇਸੀ ਜਿਹੜੀ ਉਹ ਪਾਈ ਦੀ ਆ। ਫਿਰ ਡਾਕਟਰ ਸਾਨੂੰ ਦੱਸ ਕੇ ਗਿਆ ਸੀ ਕਿ ਇਹਨਾਂ ਨੂੰ ਜੈਫਲ ਜਿਹੜਾ ਨਾ, ਜੈਫਲ ਜਿਹੜਾ ਹੁੰਦਾ ਉਹ ਦਵੋ, ਉਹਦੇ ਨਾਲ ਇਹ ਜਿਹੜਾ ਹੀਟ ਵਿੱਚ ਆ ਜਾਣਗੀਆਂ। ਤੇ ਜੈਫਲ ਵੀ ਦੋਨਾਂ ਨੂੰ ਦੋ ਦੋ ਜੈਫਲ ਜਿਹੜੇ ਆਪਾਂ ਦਿੱਤੇ ਆ। ਤਾਂ ਸੋ ਬਸ ਇਹੀ ਗੱਲਾਂ ਬਾਤਾਂ ਕਰਕੇ ਮਨ ਨਹੀਂ ਸੀ ਕਰਦਾ ਵਲੌਗ ਬਣਨ ਨੂੰ, ਬੜਾ ਹੀ ਮਨ ਅਪਸੈਟ ਸੀ। ਫਿਰ ਮਨਵੀਰ ਕਹਿੰਦਾ, "ਮੰਮਾ, ਹਜੇ ਤਾਂ ਆਪਾਂ ਇਹ ਕੰਮ ਦੀ ਸਟਾਰਟਿੰਗ ਕੀਤੀ ਆ, ਇੰਨੀ ਜਲਦੀ ਟੈਨਸ਼ਨ ਨਹੀਂ ਲਈਦੀ ਹੁੰਦੀ, ਕੁਛ ਨਹੀਂ ਹੁੰਦਾ।" ਤਾਂ ਫਿਰ ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ, ਮੈਂ ਕਿਹਾ it's okay, ਉਤਾਰ ਚੜ੍ਹਾਅ ਜ਼ਿੰਦਗੀ 'ਚ ਜਿਹੜੇ ਉਹ ਆਉਂਦੇ ਹੀ ਰਹਿੰਦੇ ਆ। ਕਹਿੰਦਾ, "ਮੰਗੋ ਗੰਗਾ ਕਿਹੜਾ ਕਿਤੇ ਚਲੇ ਗਈਆਂ, ਆਪਣੇ ਕੋਲ ਹੀ ਆ, ਆਪਾਂ ਉਹਨਾਂ ਦੀ ਕੇਅਰ ਕਰਾਂਗੇ, ਸੋਹਣੀ ਬੜੀ ਉਹਨਾਂ ਨੂੰ ਡਾਈਟ ਦੇਵਾਂਗੇ। ਜਦੋਂ ਹੀਟ 'ਚ ਆ ਗਿਆ ਤੇ ਫਿਰ ਇਹ ਡਾਕਟਰ ਵਧੀਆ ਵਾ, ਇਹਦੇ ਕੋਲੋਂ ਜਿਹੜਾ ਸੀਮਨ ਵੀ ਆ ਵਧੀਆ ਕੁਆਲਿਟੀ ਦਾ ਇਹਨੇ ਰੱਖਿਆ ਹੁੰਦਾ, ਤੇ ਸੋ ਆਪਾਂ ਵਧੀਆ ਕੁਆਲਿਟੀ ਦਾ ਸੀਮਨ ਜਿਹੜਾ ਉਹ ਇਹਦੇ ਕੋਲੋਂ ਲਵਾਵਾਂਗੇ।" ਤੇ ਇੱਥੇ ਜੀ ਮੈਂ ਅੱਜ ਪਹਿਲਾਂ ਮੈਂ ਜੀ ਮੰਗੋ ਦਾ ਤੇ ਮੈਂ ਕਿਹਾ ਗੰਗਾ ਦੀ ਸਾਰਿਆਂ ਨੂੰ ਅਪਡੇਟ ਦੇਣਾ, ਇਸ ਲਈ ਮੈਂ ਉਹ ਗੱਲਾਂ ਕਰ ਰਹੀ ਸੀ ਕਿ ਕੱਲ੍ਹ ਨੂੰ ਫਿਰ ਬਣਾਵਾਂਗੇ ਵਲੌਗ ਮੰਗੋ ਤੇ ਗੰਗਾ ਹੁਣਾਂ ਦਾ, ਸਾਰਿਆਂ ਦਾ। ਤੇ ਵੀ ਮੀਂਹ ਹਟੇ ਕਰਕੇ ਮੈਂ ਕਿਹਾ ਥੋੜ੍ਹੀ ਥੋੜ੍ਹੀ ਘਰ ਦੀ ਮੈਂ ਸਫਾਈ ਕਰ ਲਾਂ, ਕਿਉਂਕਿ ਸਲਾਬੇ ਦੀ ਇੰਨੀ ਜ਼ਿਆਦਾ ਸਮੈਲ ਆਉਣ ਲੱਗ ਪੈਂਦੀ ਆ ਘਰਾਂ ਵਿੱਚੋਂ। ਸਾਰਿਆਂ ਨੂੰ ਪਤਾ ਹੀ ਆ ਜਿਨ੍ਹਾਂ ਵੱਲ ਮੀਂਹ ਪਏ ਹੀ ਆ ਇੰਨੇ, ਤਾਂ ਬਹੁਤ ਸਮੈਲ ਆਉਣ ਲੱਗ ਪੈਂਦੀ ਆ। ਤੇ ਸੋ ਇਸ ਕਰਕੇ ਮੈਂ ਅੱਜ ਥੋੜ੍ਹੀ ਡੀਪ ਕਲੀਨਿੰਗ, ਜ਼ਿਆਦਾ ਨਹੀਂ, ਥੋੜ੍ਹੀ ਡੀਪ ਕਲੀਨਿੰਗ ਜਿਹੜੀ ਮੈਂ ਉਹ ਕਰੂੰਗੀ। ਥੋੜ੍ਹਾ ਮੌਸਮ ਹੋਰ ਚੇਂਜ ਹੋ ਲਵੇ ਤਾਂ ਫਿਰ ਮੈਂ ਕਿਸੇ ਨਾਲ ਲਾ ਕੇ ਤੇ ਸਾਰੇ ਘਰ ਦੀ ਡੀਪ ਕਲੀਨਿੰਗ ਜਿਹੜੀ ਉਹ ਕਰੂੰਗੀ। ਇਸ ਤੋਂ ਪਹਿਲਾਂ ਦੋ ਦਿਨ ਜਦੋਂ ਮੈਂ ਵਲੌਗ ਨਹੀਂ ਬਣਾਏ, ਉਹਨਾਂ ਵਿੱਚੋਂ ਇੱਕ ਦਿਨ ਤਾਂ ਮੈਂ ਸਾਰੀ ਸਫਾਈ ਕਰਨ ਤੋਂ ਬਾਅਦ 'ਚ ਜਦੋਂ ਵਿਹਲੀ ਹੋਈ ਤਾਂ ਫਿਰ ਮੈਂ ਸਾਰੀ ਫਰਿੱਜ ਜਿਹੜੀ ਉਹ ਸਾਫ਼ ਕੀਤੀ। ਸਾਰਾ ਦਿਨ ਫਰਿੱਜ ਮੈਂ ਖਾਲੀ ਰੱਖੀ ਤੇ ਜਿੰਨਾ ਉਹਦਾ ਅੰਦਰਲਾ ਸਮਾਨ ਹੁੰਦਾ ਉਹ ਕੱਢ ਕੇ, ਧੋ ਕੇ, ਵਾਸ਼ ਕਰਕੇ ਮੈਂ ਸਾਰਾ ਦਿਨ ਧੁੱਪੇ ਰੱਖਿਆ ਤੇ ਫਿਰ ਸ਼ਾਮ ਨੂੰ ਉਹਦੇ ਵਿੱਚ ਸੈੱਟ ਕਰਕੇ ਸਾਰਾ ਕੁਛ ਫਿਰ ਰੱਖਿਆ। ਇੱਕ ਦਿਨ ਮੈਂ ਫਰੀਜ਼ਰ ਦੀ ਸਫਾਈ ਕੀਤੀ, ਰੈਫਰੀਜਰੇਟਰ ਦੀ। ਦੂਸਰੇ ਦਿਨ ਫਿਰ ਮੈਂ ਸਾਰਾ ਕੋਠਾ ਸਾਫ਼ ਕੀਤਾ, ਛੱਤ, ਕਿਉਂਕਿ ਮੀਂਹ ਹਟਿਆ, ਕੋਠਾ ਗੰਦਾ ਹੋ ਜਾਂਦਾ ਤੇ ਇਸ ਕਰਕੇ ਮੈਂ ਛੱਤ ਸਾਫ਼ ਕੀਤੀ ਦੂਸਰੇ ਦਿਨ। ਤੇ ਇੱਕ ਦਿਨ ਮੈਂ ਕੱਲ੍ਹ ਇਹ ਜਿਹੜੇ ਮੈਂ ਕੱਪੜੇ ਸਾਰੇ ਆ ਉਹ ਵਾਸ਼ ਕੀਤੇ। ਤੇ ਇਹ ਜਿਹੜਾ ਆਹ ਵਾਲਾ ਵਲੌਗ ਹੈ ਜਿੱਦਣ ਮੈਂ ਬਣਾਉਣ ਡਈ, ਤੇ ਅੱਜ ਮੈਂ ਕਰਨ ਡਈ ਹਾਂ ਥੋੜ੍ਹੀ ਡੀਪ ਕਲੀਨਿੰਗ। ਤੇ ਅੱਜ ਮੈਂ ਡੀਪ ਕਲੀਨਿੰਗ ਕੀ ਕਰੂੰਗੀ, ਮੈਂ ਜਿੰਨੇ ਇਹ ਸੋਫੇ ਆ ਜਿਹੜੇ ਇਹਨਾਂ ਦੇ ਕਵਰ ਲਾਹੂੰਗੀ, ਕਿਉਂਕਿ ਬਹੁਤ ਗੰਦੇ ਹੋਏ ਹੋਏ ਆ, ਬਾਰਿਸ਼ ਹੋਣ ਕਰਕੇ ਧੋਤੇ ਨਹੀਂ ਗਏ। ਤਾਂ ਸੋ ਮੈਂ ਇਹਨਾਂ ਦੇ ਕਵਰ ਲਾਹ ਕੇ ਤਾਂ ਫਿਰ ਜਿਹੜਾ ਸੋਫਾ ਵਾ ਉਹਨੂੰ ਮੈਂ ਧੁੱਪੇ ਰੱਖੂੰਗੀ ਕਮ ਸੇ ਕਮ 2 ਦਿਨ। ਇੱਕ ਅੱਜ ਦਾ ਦਿਨ ਰੱਖੂੰਗੀ, ਫਿਰ ਰਾਤ ਨੂੰ ਉਹਨੂੰ ਮੈਂ ਬਰਾਂਡੇ ਵਿੱਚ ਕਰ ਲਿਆ ਕਰੂੰਗੀ ਤੇ ਫਿਰ ਅਗਲੇ ਦਿਨ ਫਿਰ ਉਹਨੂੰ ਧੁੱਪੇ ਰੱਖੂੰਗੀ, ਕਿਉਂਕਿ ਸੋਫਾ ਸੈੱਟ ਜਿਹੜੇ ਇਹਨਾਂ ਦਾ ਵੀ ਬੁਰਾ ਹਾਲ ਹੋ ਜਾਂਦਾ ਮੀਂਹ ਵਗੈਰਾ ਦੇ ਵਿੱਚ, ਕਿਉਂਕਿ ਸਲਾਬੇ ਨਾਲ ਇਹਨਾਂ ਵਿੱਚੋਂ ਵੀ ਇੱਕ ਨਾ ਹੋਰ ਹੀ ਤਰ੍ਹਾਂ ਦੀ ਸਮੈਲ ਜਿਹੀ ਆਉਣ ਲੱਗ ਪੈਂਦੀ ਆ। ਹਜੇ ਤਾਂ ਮੈਂ ਰੂਮ ਸਪਰੇਅ ਰੱਖੀ ਆ ਘਰ ਦੇ ਵਿੱਚ, ਤਕਰੀਬਨ ਮੈਂ ਰੋਜ਼ ਝਾੜੂ, ਪੋਚਾ, ਡਸਟਿੰਗ ਕਰਕੇ ਜਿਹੜੀ ਰੂਮ ਸਪਰੇਅ ਆ, ਉਹ ਹਰ ਕਮਰੇ ਦੇ ਵਿੱਚ ਜਿਹੜੀ ਉਹ ਮੈਂ ਸਪਰੇਅ ਕਰਦੀ ਕਰਦੀ ਹਾਂ, ਕਿਉਂਕਿ ਮੈਨੂੰ ਚੈਨ ਨਹੀਂ ਆਉਂਦਾ ਸਲਾਬੇ ਦੀ ਸਮੈਲ ਨਾਲੋਂ। ਪਤਾ ਨਹੀਂ ਕਾਹਤੋਂ ਮੈਨੂੰ ਇਰੀਟੇਸ਼ਨ ਜਿਹੀ ਹੋਣ ਲੱਗ ਪੈਂਦੀ ਆ। ਸ਼ਾਇਦ ਮੇਰੀਆਂ ਜਿਹੜੀਆਂ ਹੈਲਥ ਪ੍ਰੋਬਲਮਸ ਰਹੀਆਂ ਇੰਨੀਆਂ, ਉਹਨਾਂ ਦੀ ਵਜ੍ਹਾ ਨਾਲ। ਤੇ ਇੱਥੇ ਮੈਂ ਜੀ ਕਵਰ ਲਾ ਦੂੰਗੀ ਇੱਕ ਇੱਕ ਕਰਕੇ। ਤੇ ਮਨਵੀਰ ਅੱਜ ਬਿਜ਼ੀ ਸੀਗਾ, ਉਹ ਗਿਆ ਹੋਇਆ ਸੀ ਜਲੰਧਰ। ਉਹਨੇ ਜਾਣਾ ਸੀ ਮਾਈ ਹੀਰਾ ਗੇਟ ਆਪਣੀਆਂ ਬੁੱਕਸ ਲੈਣ ਵਾਸਤੇ। ਤੇ ਇਸ ਕਰਕੇ ਵੀ ਵਲੌਗ ਨਹੀਂ ਬਣਾ ਹੋਇਆ ਕਿ ਮਨਵੀਰ ਦੀ ਯੂਨੀਵਰਸਿਟੀ ਜਿਹੜੀ ਉਹ ਸਟਾਰਟ ਹੋ ਗਈ ਆ, ਬੀਕਾਮ ਸੈਕਿੰਡ ਈਅਰ ਜਿਹੜਾ ਉਹਦੀ ਸਟੱਡੀ ਜਿਹੜੀ ਉਹ ਸਟਾਰਟ ਹੋ ਗਈ ਆ। ਇਸ ਕਰਕੇ 4 ਦਿਨ ਹੋ ਚੱਲੇ ਮਨਵੀਰ ਯੂਨੀਵਰਸਿਟੀ ਵੀ ਜਾਂਦਾ, ਤੇ ਥੋੜ੍ਹਾ ਤਾਂ ਵੀ ਬਿਜ਼ੀ ਸੀਗੀ ਮੈਂ ਵੀ, ਤਾਂ ਮਨਵੀਰ ਤਾਂ ਬਿਜ਼ੀ ਹੈ ਹੀ ਸੀ ਨਾ। ਫਿਰ ਉਹਨੇ ਸਾਰਿਆਂ ਨੂੰ ਪਤਾ ਹੀ ਆ ਜਿਹੜੇ ਸਾਡੇ ਰੈਗੂਲਰ ਵਲੌਗ ਦੇਖਦੇ ਆ, ਮਨਵੀਰ ਨੇ ਪਹਿਲਾਂ ਪਸ਼ੂਆਂ ਦਾ ਕੰਮ ਸਾਰਾ ਕਰਨਾ ਹੁੰਦਾ, ਸਵੇਰ ਨੂੰ ਮੈਂ ਕਰਾ ਆਉਂਦੀ ਹਾਂ, ਫਿਰ ਆ ਕੇ ਫਿਰ ਜਾਂਦਾ ਉਹ, ਫਿਰ ਉਹਨਾਂ ਦਾ ਸਾਰਾ ਕੰਮ ਕਰਕੇ ਆਪਣੀ ਆ ਕੇ ਬਾਥ ਲੈ ਕੇ ਰੋਟੀ ਖਾ ਕੇ ਤਾਂ ਫਿਰ ਮਨਵੀਰ ਯੂਨੀਵਰਸਿਟੀ ਚਲ ਜਾਂਦਾ। ਫਿਰ 3:30 ਵਜੇ ਆਉਂਦਾ, 3 ਵਜੇ ਘਰੇ ਆਉਂਦਾ ਤੇ ਫਿਰ ਅੱਧਾ ਘੰਟਾ ਰੈਸਟ ਕਰਕੇ ਹੁਣ ਪੱਠਿਆਂ ਦਾ ਟਾਈਮ ਵੀ ਚੇਂਜ ਕਰ ਦਿੱਤਾ, 3:30 ਵਜੇ ਫਿਰ ਪੱਠੇ ਪਾਈ ਦੇ ਦੁਪਹਿਰ ਵਾਲੇ, ਸ਼ਾਮ ਵਾਲੇ ਕਹਿ ਲਓ, ਦੁਪਹਿਰ ਵਾਲੇ ਕਹਿ ਲਓ, ਮਤਲਬ ਕਿ 3:30 ਵਾਲੇ। ਤਾਂ ਸੋ ਉਸੇ ਹਿਸਾਬ ਨਾਲ ਹੁਣ ਧਾਰ ਵੀ ਥੋੜ੍ਹੀ ਜਿਹੀ ਲੇਟ ਕੱਢੀ ਦੀ ਆ, ਫਿਰ ਇਹਦੀ ਯੂਨੀਵਰਸਿਟੀ ਦੇ ਹਿਸਾਬ ਨਾਲ ਪਸ਼ੂਆਂ ਦਾ ਟਾਈਮ ਜਿਹੜਾ ਆਪਾਂ ਐਡਜਸਟ ਕਰ ਲਿਆ। ਤੇ ਇਸ ਕਰਕੇ ਬਿਜ਼ੀ ਜ਼ਿਆਦਾ ਹੋ ਗਏ ਸੀ। ਕੁਛ ਮੈਨੂੰ ਉਹਦੀ ਪ੍ਰੋਬਲਮ, ਆਪਣੀ ਟੈਨਸ਼ਨ ਕਹਿ ਲਓ, ਤੇ ਮਨਵੀਰ ਦੀ ਸਟੱਡੀ, ਤੇ ਇਸ ਕਰਕੇ ਟਾਈਮ ਹੀ ਨਹੀਂ ਲੱਗਾ। ਤੇ ਇਹ ਜੀ ਮੈਂ ਨਾਲੇ ਮਸ਼ੀਨ ਲਾਈ ਹੋਈ ਸੀ, ਕੱਪੜੇ ਧੋਣ ਵਾਸਤੇ ਪਾ ਦਿੱਤੇ, ਤੇ ਨਾਲ ਹੀ ਉਹਨੂੰ ਕੀ ਕਹੀਦਾ ਆਪਾਂ ਸੋਫਿਆਂ ਦੇ ਕਵਰ ਲਾ ਲਿਆ ਇੱਕ ਕਮਰੇ 'ਚ। ਇਹ ਦੋ ਸੋਫੇ ਸੈੱਟ ਦੀਆਂ ਸੀਟਾਂ ਅਸੀਂ ਕਮਰੇ 'ਚ ਤਾਂ ਰੱਖੀਆਂ ਕਿਉਂਕਿ ਮਨੀ ਦੀ ਦਾਦੀ ਦਾ ਮੰਜਾ ਡਾਹੀ ਦਾ ਇੱਥੇ ਲਾਗੇ, ਕਿਉਂਕਿ ਏਸੀ ਲੱਗਾ ਹੋਇਆ ਐਸੇ ਰੂਮ ਵਿੱਚ ਹੀ, ਲੋਬੀ ਵਿੱਚ ਹੀ। ਤੇ ਇਸ ਕਰਕੇ ਉਹਨੂੰ ਕੀ ਕਹੀਦਾ, ਦੋ ਅੰਦਰ ਰੱਖੀਆਂ। ਤੇ ਘਰ ਦੇ ਵਿੱਚ ਮੈਂ ਕਹਿੰਦੀ ਜਿੰਨੀ ਮਰਜ਼ੀ ਸਫਾਈ ਕਰ ਲਓ, ਜਦ ਤੱਕ ਘਰ ਦੇ ਵਿੱਚ ਰੰਗ ਨਾ ਨਾ ਹੋਇਆ ਹੋਵੇ, ਓਨਾ ਚਿਰ ਤਾਂ ਇੱਦਾਂ ਲੱਗੂ ਵੀ ਇਹਨਾਂ ਦੇ ਘਰ ਦੇ ਵਿੱਚ ਸਫਾਈ ਹੈ ਨਹੀਂ। ਮੈਂ ਬਹੁਤ ਕਲੀਨਿੰਗ ਕਰਦੀ ਹਾਂ ਆਪਣੇ ਘਰ ਦੀ, ਮੈਨੂੰ ਕਿਸੇ 'ਤੇ ਯਕੀਨ ਨਹੀਂ ਕਲੀਨਿੰਗ ਦਾ, ਜੋ ਵੀ ਹੋਵੇ, ਚਾਹੇ ਮੀਂਹ ਆ, ਚਾਹੇ ਹਨੇਰੀ ਆ, ਚਾਹੇ ਉਹਨੂੰ ਕੀ ਕਹੀਦਾ ਸਰਦੀ ਆ, ਚਾਹੇ ਗਰਮੀ, ਕੁਛ ਵੀ ਆ, ਮੈਂ ਆਪਣੇ ਘਰ ਦੀ ਕਲੀਨਿੰਗ ਜਿਹੜੀ ਉਹ ਆਪ ਕਰਦੀ ਹਾਂ। ਮੈਂ ਕਿਸੇ ਉੱਤੇ ਨਹੀਂ ਕਲੀਨਿੰਗ ਨੂੰ ਲੈ ਕੇ ਯਕੀਨ ਕਰਦੀ, ਮੈਂ ਖੁਦ ਘਰ ਦੀ ਸਾਰੀ ਕਲੀਨਿੰਗ ਜਿਹੜੀ ਉਹ ਕਰਦੀ ਹਾਂ। ਤਾਂ ਇਸ ਕਰਕੇ ਸਵੇਰ ਨੂੰ ਮੇਰੇ 2 ਘੰਟੇ ਜਿਹੜੇ ਆ ਉਹ ਕਲੀਨਿੰਗ ਵਿੱਚ ਹੀ ਜਾਂਦੇ। ਅੱਜ ਤਾਂ ਜ਼ਿਆਦਾ ਹੀ ਮਤਲਬ ਕਿ ਟਾਈਮ ਲੱਗਾ ਮੈਨੂੰ, 3 ਘੰਟੇ ਲੱਗ ਗਏ ਮੈਨੂੰ ਕਲੀਨਿੰਗ ਵਗੈਰਾ ਕਰਨ ਦੇ। ਤਾਂ ਸੋ ਰਸੋਈ ਵਿੱਚ ਰੋਟੀ ਵਗੈਰਾ ਮਨੀ ਦੀ ਦਾਦੀ ਨੇ ਹੀ ਪਕਾਈ। ਵੈਸੇ ਵੀ ਆਟਾ ਗੁੰਨ੍ਹ ਕੇ ਰੋਟੀ ਮਨੀ ਦੀ ਦਾਦੀ ਹੀ ਪਕਾਉਂਦੀ ਆ, ਬਾਕੀ ਕੰਮ ਜਿਹੜੇ ਉਹ ਮੈਂ ਕਰਦੀ ਹਾਂ। ਤੇ ਚਾਹ ਵੀ ਮਨੀ ਦੀ ਦਾਦੀ ਬਣਾਉਂਦੀ ਆ। ਮੈਂ ਝਾੜੂ, ਪੋਚਾ, ਕੱਪੜੇ ਹੋ ਗਏ, ਮਨੀ ਨਾਲ ਪਸ਼ੂਆਂ ਦਾ ਕੰਮ ਕਰਾਉਣਾ ਹੋ ਗਿਆ, ਸ਼ਾਮ ਨੂੰ ਭਾਂਡੇ ਹੋ ਗਏ, ਚਾਹੇ ਦੁੱਧ ਵਾਲੇ ਭਾਂਡੇ ਹੋ ਗਏ, ਤੇ ਸਬਜ਼ੀ ਬਣਾਉਣੀ ਹੋ ਗਈ, ਤੇ ਹੋਰ ਕਈ ਸਾਰੇ ਕੰਮ, ਜਿੱਦਾਂ ਕਿ ਪੱਗੀ ਦੀ ਸਾਫ ਸਫਾਈ ਹੋ ਗਈ, ਕੱਪੜੇ ਵਾਸ਼ ਕੀਤੇ ਆ ਤੇ ਉਹਨਾਂ ਦੀਆਂ ਤਹਿਵਾਂ ਲਾਉਣੀਆਂ ਹੋ ਗਈਆਂ। ਬਸ ਇੱਦਾਂ ਹੀ ਕਿੰਨੇ ਹੀ ਕੰਮ ਨਿਕਲ ਆਉਂਦੇ। ਗਿਣਨ ਵਿੱਚ ਤੇ ਬਹੁਤ ਥੋੜ੍ਹੇ ਲੱਗਦੇ, ਬਟ ਇਹਦੇ ਨਾਲ ਜਿਹੜੇ ਹੋਰ ਕੰਮ ਅਟੈਚ ਹੋਏ ਹੁੰਦੇ ਆ ਨਾ, ਤੇ ਉਹ ਪਾ ਪੂ ਕੇ ਕਿੰਨੇ ਹੀ ਕੰਮ ਜਿਹੜੇ ਉਹ ਹੋ ਜਾਂਦੇ ਆ। ਤੇ ਹੁਣ ਇਹ ਵਾਲੀ ਜਿਹੜਾ ਵੱਡੀ ਸੀਟ ਆ ਸੋਫਾ ਸੈੱਟ ਦੀ, ਹੁਣ ਮੈਂ ਇਹਦਾ ਉਹਨੂੰ ਕੀ ਕਹੀਦਾ ਕਵਰ ਉਤਾਰੂੰਗੀ। ਤੇ ਇੱਥੇ ਇਹਦੇ ਵਿੱਚ ਨਾ ਇੱਕ ਗੰਢ ਮਾਰੀ ਹੁੰਦੀ ਆ, ਇੱਥੇ ਇੱਕ ਉਹ ਪਾਈ ਹੁੰਦੀ ਆ ਇਹ ਵਾਲੀ ਰੱਸੀ ਜਿਹੀ, ਤੇ ਇਹਦੀ ਗੰਢ ਇਹਦੇ ਨਾਲ ਮਾਰੀ ਹੁੰਦੀ ਆ ਇਹਨੂੰ ਸੈੱਟ ਰੱਖਣ ਵਾਸਤੇ ਸੋਫਾ ਕਵਰ ਨੂੰ। ਤੇ ਮੈਂ ਇਹਨੂੰ ਉਹਨੂੰ ਕੀ ਕਹੀਦਾ ਪਹਿਲਾਂ ਖੋਲ੍ਹੂੰਗੀ। ਇਹ ਖੋਲ੍ਹ ਕੇ ਤੇ ਫਿਰ ਮੈਂ ਇਹਦਾ ਕਵਰ ਜਿਹੜਾ ਉਹ ਲਾਊਂਗੀ। ਤੇ ਮੀਂਹ ਕਣੀ ਹੋਣ ਕਰਕੇ ਤੇ ਹਵੇਲੀ ਵੀ ਕੰਮ ਬਹੁਤ ਵੱਧ ਜਾਂਦਾ ਰਿਹਾ, ਇਸ ਕਰਕੇ ਉਹ ਵੀ ਹੁੰਦਾ ਕੰਮ। ਅੱਜ ਘਰ ਦੀ ਕਲੀਨਿੰਗ ਜਿਹੜੀ ਉਹ ਕੀਤੀ ਆ, ਤੇ ਹੁਣ ਮੈਂ ਕੱਲ੍ਹ ਨੂੰ, ਅੱਜ ਹੀ ਦੁਪਹਿਰ ਨੂੰ ਜੇ ਮਨੀ ਫ੍ਰੀ ਹੈ ਤੇ ਮੈਂ ਉਹਦੇ ਨਾਲ ਉੱਥੇ ਜਿੰਨੀ ਵੀ ਹੋ ਸਕੇ ਹਵੇਲੀ ਅਸੀਂ ਕਲੀਨਿੰਗ ਕਰਨੀ ਆ। ਤੇ ਇਸ ਕਰਕੇ ਬਿਜ਼ੀ ਹੋਈਦਾ। ਜੇ ਵਲੌਗ ਬਣਾਵੇ ਵੀ ਤਾਂ ਇਨਸਾਨ ਕਿੱਦਾਂ ਬਣਾਵੇ? ਇਹ ਵੀ ਮੈਂ ਟਰਾਈਪੋਡ ਲਾ ਕੇ ਵਲੌਗ ਬਣਾਇਆ, ਕਿਉਂਕਿ ਵੀਡੀਓ ਖੁਦ ਹੀ ਸ਼ੂਟ ਕਰਨੀ ਤੇ ਖੁਦ ਹੀ ਕੰਮ ਕਰਨਾ ਉਹ ਬਹੁਤ ਮੁਸ਼ਕਿਲ ਆ। ਮਨਵੀਰ ਤਾਂ ਹੁਣ ਸਟੱਡੀ ਕਰਨ ਜਾਂਦਾ, ਉਹਦਾ ਤਾਂ ਬਿਲਕੁਲ ਟਾਈਮ ਨਹੀਂ ਵੀ ਉਹ ਇੱਦਾਂ ਕੰਮ ਕੁਮ ਕਰਦੀ ਦੀ ਮੇਰੀ ਵੀਡੀਓ ਬਣਾਵੇ। ਤੇ ਇਸ ਕਰਕੇ ਬਸ ਜਸਕਰਨ ਦਾ ਮੈਸੇਜ ਆਇਆ ਸੀਗਾ ਬਈ, ਪੁਰਾਣੇ ਵਲੌਗਸ ਤੇ ਕਮੈਂਟ ਆਇਆ ਸੀ ਕਿ ਤੁਸੀਂ ਆਪਣੀ ਵਲੌਗਿੰਗ ਜਿਹੜੀ ਉਹ ਕੰਟੀਨਿਊ ਰੱਖੋ, ਨਾ ਛੱਡੋ। ਪਹਿਲਾਂ ਮੈਂ ਸੋਚਿਆ ਸੀ ਮੈਂ ਵਲੌਗਿੰਗ ਜਿਹੜੀ ਛੱਡ ਦੇਣੀ ਆ, ਮੈਂ ਮਤਲਬ ਕਿ ਕਰ ਜਾਣਾ, ਕੁਇਟ ਕਰ ਜਾਣਾ ਵੀ ਮੈਂ ਨਹੀਂ ਕਰਨੀ ਵਲੌਗਿੰਗ, ਬਟ ਮੇਰਾ ਚੈਨਲ ਬਹੁਤ ਹੱਦ ਤੱਕ ਗਰੋ ਹੋ ਗਿਆ, ਇੰਨਾ ਕੁ ਗਰੋ ਹੋ ਗਿਆ ਵੀ ਬਸ ਹੁਣ ਕੁਛ ਹੀ ਸਟੈਪ ਰਹਿ ਗਏ ਤੇ ਮੇਰੀ ਪੇਮੈਂਟ ਜਿਹੜੀ ਆ ਮੈਨੂੰ ਉਹ ਆਉਣ ਲੱਗ ਪੈਣੀ ਆ ਇਸ ਚੈਨਲ ਤੋਂ। ਤੇ ਸੋ ਇਸ ਕਰਕੇ ਬਸ ਮਨਵੀਰ ਵੀ ਨੇ ਵੀ ਮੈਨੂੰ ਬਹੁਤ ਮੋਟੀਵੇਟ ਕੀਤਾ, ਨਹੀਂ ਮੰਮਾ, ਤੁਸੀਂ ਆਪਣਾ ਵਲੌਗ ਜਿਹੜੇ ਉਹ ਬਣਾਇਆ ਕਰੋ। ਤੇ ਆਪਣੇ ਵਲੌਗ ਕਿਹੜਾ ਕੋਈ ਉੱਦਾਂ ਦੇ ਹੁੰਦੇ ਆ ਆਲਤੂ ਫਾਲਤੂ, ਘਰੇਲੂ ਵਲੌਗ ਹੁੰਦੇ ਆ, ਕੰਮ ਕਾਰ ਦੇ ਵਲੌਗ ਹੁੰਦੇ ਆ। ਤੇ ਸੋ ਉਹ ਕਹਿੰਦਾ, ਮੰਮਾ, ਤੁਸੀਂ ਬਣਾਇਆ ਕਰੋ ਵਲੌਗ ਆਪਣੇ। ਤੇ ਇਸ ਕਰਕੇ ਵੀ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਠੀਕ ਆ, ਮੈਂ ਕੰਟੀਨਿਊ ਕਰੂੰਗੀ ਆਪਣੀ ਵਲੌਗਿੰਗ। ਤੇ ਇੱਥੇ ਮੈਂ ਸੋਫਾ ਜਿਹੜਾ ਹੁਣ ਆ ਨਾ, ਇਹ ਕੱਢ ਦੂੰਗੀ ਬਾਹਰ, ਬਾਹਰ ਵਿਹੜੇ ਵਿੱਚ। ਇਹ ਫਰੰਟ ਇੱਧਰਲੀ ਸਾਈਡ ਤੇ, ਬੈਕ ਸਾਈਡ ਤੇ ਸਾਡਾ ਵਿਹੜਾ, ਇੱਥੇ ਧੁੱਪ ਬਹੁਤ ਰਹਿੰਦੀ ਸਾਰਾ ਦਿਨ। ਤਾਂ ਸੋ ਇਸ ਕਰਕੇ ਮੈਂ ਜਿਹੜਾ ਸੋਫਾ ਸੈੱਟ ਆ, ਇਹਨੂੰ ਇੱਧਰ ਧੁੱਪੇ ਕੱਢ ਦੂੰਗੀ। ਦੂਜੇ ਪਾਸੇ ਤਾਂ ਸਾਡੇ ਸਟੇਅਰਸ ਆ, ਕਿਉਂਕਿ ਇਹ ਘਰ ਨੀਵਾਂ ਵਾ, ਉੱਧਰਲਾ ਵਿਹੜਾ ਜਿਹੜਾ ਉੱਚਾ ਵਾ, ਤੇ ਇਸ ਕਰਕੇ ਉੱਧਰ ਸੋਫੇ ਕੱਢਣੇ ਮੈਨੂੰ ਔਖੇ ਹੋ ਜਾਣੇ ਸੀ। ਸੋ ਮੈਂ ਇੱਧਰਲੇ ਵਿਹੜੇ 'ਚ ਜਿਹੜੇ ਉਹ ਕੱਢ ਦਿੱਤੇ। ਉੱਧਰ ਕੱਢ ਵੀ ਨਹੀਂ ਸੀ ਉਹਨੇ, ਉੱਧਰ ਮੱਕੀ ਸੁੱਕਣੇ ਪਾਈ ਹੋਈ ਆ। ਤੇ ਸੋ ਇਸ ਕਰਕੇ ਮੈਂ ਕਿਹਾ ਮੈਂ ਇੱਧਰਲੇ ਵਿਹੜੇ ਵਿੱਚ ਕੱਢ ਦੇਵਾਂ। ਤੇ ਸਾਡਾ ਘਰ ਜਿਹੜਾ ਨੀਵਾਂ ਵਾ, ਫਰੰਟ ਵਾਲਾ ਵਿਹੜਾ ਜਿਹੜਾ ਉੱਚਾ ਵਾ, ਉਹ ਇਸ ਕਰਕੇ ਆ ਕਿਉਂਕਿ ਇਹ ਘਰ ਅਸੀਂ ਬਣਿਆ ਬਣਾਇਆ ਇੱਦਾਂ ਹੀ ਕਿਸੇ ਕੋਲ ਖਰੀਦਿਆ ਸੀਗਾ ਤੇ ਉਹ ਪਲਾਟ ਜਿਹੜਾ ਸਾਡਾ ਉਹ ਪਹਿਲਾਂ ਸੀ। ਹੌਲੀ ਹੌਲੀ ਇਹਦੀ ਘਰ ਦੀ ਸਾਰੀ ਰੈਨੋਵੇਸ਼ਨ ਜਿਹੜੀ ਉਹ ਕਰਾਵਾਂਗੇ ਤੇ ਕਲਰ ਕਰਾਵਾਂਗੇ। ਤੇ ਪਰ ਕਲਰ ਕੀਤੇ ਬਿਨਾਂ ਜਿੰਨੀ ਮਰਜ਼ੀ ਸਫਾਈ ਕਰ ਲਓ, ਐਦਾਂ ਲੱਗੂਗਾ ਕਿ ਘਰ ਜਿਹੜਾ ਉਹ ਗੰਦਾ ਹੀ ਆ।
ਮੈਂ ਤਾਂ ਵੈਸੇ ਵੀ ਬਹੁਤ ਧਿਆਨ ਰੱਖਦੀ ਹਾਂ ਸਾਫ਼ ਸਫਾਈ ਦਾ, ਤੇ ਪਰ ਮੈਨੂੰ ਖੁਦ ਨੂੰ ਵੀ ਸਫਾਈ ਕਰਕੇ ਇੱਦਾਂ ਲੱਗੀ ਜਾਊ ਕਿ ਜਿਹੜਾ ਖਿਲਾਰਾ ਉਹ ਮੁੱਕਿਆ ਨਹੀਂ। ਇੱਥੇ ਜੀ ਮੈਂ ਸਾਰਾ ਕੁਛ ਇੱਥੇ ਕੱਪੜੇ ਧੋ ਧੋ ਕੇ ਸੁੱਕਣੇ ਪਾ ਦਿੱਤੇ ਸੀ। ਵਿਹੜੇ ਵਿੱਚ ਵੀ ਮੈਂ ਚੰਗੀ ਤਰ੍ਹਾਂ ਵਿਹੜਾ ਜਿਹੜਾ ਉਹ ਧੋ ਦਿੱਤਾ ਸੀ। ਤੇ ਇਹ ਜੀ ਸ਼ੀਟਾਂ ਆਪਾਂ ਮੱਖੀਆਂ ਤੋਂ ਵੀ ਲਾਈਆਂ ਹੋਈਆਂ, ਧੁੱਪ ਤੋਂ ਵੀ ਤੇ ਠੰਡ ਤੋਂ ਵੀ। ਇਹ ਵੀ ਹੁਣ ਚੇਂਜ ਕਰਾਂਗੇ ਸਰਦੀਆਂ ਦੇ ਵਿੱਚ। ਮਨਵੀਰ ਦੀ ਦਾਦੀ ਬਾਬੇ ਵਾਸਤੇ ਰੋਟੀ ਪਾਉਣ ਡਈ, ਬਾਬਾ ਰੋਟੀ ਖਾਣ ਡਿਆ। ਤੇ ਇੱਧਰ ਆਪਣਾ ਫਰੀਜ਼ਰ ਤੇ ਇਹ ਰੂਮ ਚੰਗੀ ਤਰ੍ਹਾਂ ਮੈਂ ਝਾੜੂ ਲਗਾ ਕੇ ਸਾਰੇ ਰੂਮਸ ਦੇ ਵਿੱਚ ਪੋਚਾ ਜਿਹੜਾ ਉਹ ਲਾ ਦਿੱਤਾ। ਤੇ ਦੇਖੋ, ਕਲਰ ਤੋਂ ਬਿਨਾਂ ਬਹੁਤ ਭੈੜਾ ਲੱਗਦਾ ਮੈਨੂੰ, ਬੜਾ ਅਜੀਬ ਜਿਹਾ ਫੀਲ ਹੁੰਦਾ ਰਹਿੰਦਾ। ਤੇ ਇਹ ਇੱਧਰ ਮੇਰਾ ਤੇ ਮਨਵੀਰ ਦਾ ਰੂਮ, ਤੇ ਮਨਵੀਰ ਦੇ ਡੈਡੀ ਦਾ ਵੀ ਨਾਲ ਹੀ ਆ ਸਾਡੇ। ਤੇ ਇਹ ਵਾਲਾ ਫਰੰਟ ਜਿਹੜਾ ਕਮਰਾ, ਪਗੀ ਨੂੰ ਇੱਥੇ ਬੰਨ੍ਹਿਆ ਹੋਇਆ ਸੀ, ਪੱਖਾ ਚਲਾਇਆ ਹੋਇਆ ਸੀ। ਹੁਣ ਇਹ ਸਾਰੇ ਕੰਮ ਕਰਨ ਤੋਂ ਬਾਅਦ ਵਿੱਚ ਜੀ ਇਹ ਫਰੰਟ ਵਾਲਾ ਜਿਹੜਾ ਵਿਹੜਾ ਵਾ, ਹੁਣ ਮੈਂ ਕਰੂੰਗੀ ਇਹਨੂੰ ਸਾਫ਼। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।